ਹੁਸ਼ਿਆਰਪੁਰ 'ਚ ਚੋਰਾਂ ਦਾ ਆਤੰਕ ਲਗਾਤਾਰ ਵੱਧਦਾ ਹੀ ਦਿਖਾਈ ਦੇ ਰਿਹਾ ਹੈ ਤੇ ਲੋਕ ਵੀ ਸਹਿਮ ਦੇ ਮਾਹੌਲ 'ਚ ਜੀ ਰਹੇ ਨੇ, ਪਰੰਤੂ ਚੋਰੀ ਦੀਆਂ ਇੰਨੀਆਂ ਵਾਰਦਾਤਾਂ ਹੋਣ ਤੋਂ ਬਾਅਦ police ਦੇ ਹੱਥ ਅਜੇ ਖਾਲੀ ਹੀ ਨਜ਼ਰ ਆ ਰਹੇ ਨੇ ਤੇ police ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਲੋਕਾਂ 'ਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਪਿੰਡ ਨੰਗਲ ਬਿਹਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੀ ਰਾਤ ਇੱਕ ਚੋਰ ਵੱਲੋਂ ਦੋ ਘਰਾਂ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਇੱਕ ਘਰ 'ਚੋਂ ਪੱਚੀ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਦੂਜੇ ਘਰ 'ਚੋਂ ਪੰਦਰਾਂ ਤੋਲੇ ਦੇ ਕਰੀਬ ਗਹਿਣੇ ਚੋਰੀ ਕਰ ਲਏ ਗਏ ਤੇ ਉਕਤ ਚੋਰ ਵੱਲੋਂ ਘਰਾਂ 'ਚ ਪਈ ਹਜ਼ਾਰਾਂ ਦੀ ਨਕਦੀ ਵੀ ਚੋਰੀ ਕਰ ਲਈ। ਹਾਲਾਂਕਿ ਉਕਤ ਚੋਰ ਇੱਕ ਘਰ 'ਚ ਲੱਗੇ CCTV ਕੈਮਰੇ 'ਚ ਵੀ ਕੈਦ ਹੋਇਆ ਹੈ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿ ਚੋਰ ਘਰ ਦੀ ਕੰਧ ਟੱਪ ਰਿਹਾ ਹੈ ਤੇ ਫਿਰ ਘਰ 'ਚ ਦਾਖਲ ਹੋਇਆ ਹੈ। ਗੌਰਤਲਬ ਹੈ ਕਿ ਚੋਰ ਦੋਹਾਂ ਘਰਾਂ ਦੀਆਂ ਖਿੜਕੀਆਂ ਭੰਨ ਕੇ ਕਮਰਿਆਂ 'ਚ ਦਾਖਲ ਹੋਇਆ ਤੇ ਚੋਰੀ ਕਾਂਡ ਨੂੰ ਅੰਜਾਮ ਦੇ ਕੇ ਫਰਾਰ ਹੋਇਆ। ਪੀੜਤ ਮਹਿਲਾ ਸ਼ਮੀ ਦਾ ਕਹਿਣਾ ਕਿ ਕੁਝ ਸਮਾਂ ਪਹਿਲਾਂ ਹੀ ਉਸ ਦੀ ਧੀ ਦਾ ਵਿਆਹ ਹੋਇਆ ਸੀ ਤੇ ਉਸ ਦੇ ਗਹਿਣੇ ਵੀ ਘਰ 'ਚ ਹੀ ਪਏ ਹੋਏ ਸਨ ਤੇ ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਦੂਜੇ ਪਾਸੇ ਪੀੜਤ ਵਿਅਕਤੀ ਸੁਖਵੀਰ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਸਮੇਤ ਸੁੱਤਾ ਹੋਇਆ ਸੀ ਤੇ ਜਦੋਂ ਸਵੇਰੇ ਉੱਠਿਆ ਤਾਂ ਘਰ ਦਾ ਮੁੱਖ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ ਤੇ, ਤੇ ਸਮਾਨ ਖਿਲਰਿਆ ਪਿਆ ਸੀ। ਉਸਨੇ ਦੱਸਿਆ ਕਿ ਘਰ 'ਚੋਂ ਪੰਦਰਾਂ ਤੋਲੇ ਸੋਨੇ ਦੇ ਗਹਿਣੇ ਅਤੇ ਕੁਝ ਚਾਂਦੀ ਸਮੇਤ ਹਜ਼ਾਰਾਂ ਦੀ ਨਕਦੀ ਗਾਇਬ ਸੀ। ਘਟਨਾ ਤੋਂ ਬਾਅਦ police ਵੀ ਮੌਕਾ ਵੇਖਣ ਪਹੁੰਚੀ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਸੀਂ ਸੋ ਗਏ ਨਾ ਕੋਈ ਦਸ ਕੁ ਵਜੇ, ਫਿਰ ਪਤਾ ਹੀ ਨਹੀਂ ਚੱਲਿਆ ਕੁਸਲਾ ਆਏ ਉਹ ਬਾਹਰ ਖਿੜਕੀ ਪੁੱਟ ਕੇ।
ਇਹ ਗ੍ਰਿਲ ਪੁੱਟੀ ਬਾਹਰ?
ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ?
ਸਾਡਾ ਹੋ ਗਿਆ ਹੋਣਾ ਕੋਈ ਤੀਹ ਕੁ ਲੱਖ ਰੁਪਏ ਦਾ।
ਸੋਨੇ ਗਹਿਣੇ ਹੋਰ?
ਹਾਂਜੀ। ਪੱਚ ਹਾਂਜੀ, ਇੱਕ ਲੱਖ ਕੁ ਰੁਪਇਆ ਥਾ।
ਨਕਦੀ ਵੀ ਸੀਗੀ? ਔਰ ਕਿੰਨੇ ਕੁ ਲਗਭਗ ਗਹਿਣੇ ਸੀਗੇ, ਕਿੰਨੇ ਤੋਲੇ?
ਕੋਈ ਪੱਚੀ ਕੁ ਤੋਲਾ ਸੋਨਾ ਹੋਣਾ।
ਤੇ
ਬੇਟੀ ਦੀ ਅਸੀਂ ਮੈਰਿਜ ਕੀਤੀ, ਉਹਦੇ ਵੀ ਇੱਥੇ ਹੀ ਸਾਰੇ, ਇੱਧਰੇ ਦੇ ਵੀ ਉੱਧਰੇ ਦੇ ਵੀ।
ਅੱਛਾ, ਬੇਟੀ ਜੁਐਲਰੀ ਵੀ ਇੱਥੇ ਪਈ ਸੀ?
ਹਾਂਜੀ, ਬੇਟੀ ਦੀ ਵੀ, ਮੇਰੀ ਜਵੈਲਰੀ।
ਸਾਰੇ ਲੈ ਗਏ?
ਹਾਂਜੀ, ਸਾਰੇ ਲੈ ਗਏ।
ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੀ ਕਰਦੇ ਹਾਂ ਅਸੀਂ ਮੰਗ, ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭਣ ਉਹ ਉਹਨਾਂ ਨੂੰ। ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ ਲਾਗੇ ਵੀ ਕਿ ਹੋਈ ਹੈ ਚੋਰੀ, ਦੋ ਘਰਾਂ 'ਚ ਕਰਕੇ ਗਏ ਨੇ ਉਹ ਚੋਰੀ। ਅਤੇ ਉਹ ਇਹੀ ਕਰਦੇ ਪਏ ਹਾਂ ਅਸੀਂ ਮੰਗ ਕਿ ਅੱਗੇ ਹੁਣ ਕਰਨ ਅੱਗੇ ਕਾਰਵਾਈ police ਕਰਨ।
ਸਰ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਬੀਰ ਸਿੰਘ ਜੀ, ਅੱਜ ਕੀ ਜਿਹੜਾ ਚੋਰੀ ਦੀ ਵਾਰਦਾਤ ਹੋਈ ਹੈ, ਪੂਰੀ ਦੱਸੋ।
ਸਰ, ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ ਸਾਢੇ ਕੁ ਦਸ ਗਿਆਰਾਂ ਵਜੇ ਆਪਾਂ ਸੁੱਤੇ ਹਾਂ ਜੀ।
ਹੂੰ।
ਅਤੇ ਸਾਰੇ ਅਸੀਂ ਦਰਵਾਜ਼ੇ ਦਰਵੂਜ਼ੇ ਵਗੈਰਾ ਸਾਰੇ ਚੈੱਕ ਕਰਕੇ, ਬਾਹਰ ਗੇਟ ਨੂੰ ਲੋਕ ਲਗਾ ਕੇ, ਪਿੱਛੇ ਵਾਲਾ ਗੇਟ ਵਧੀਆ ਤਰੀਕੇ ਨਾਲ ਚੈੱਕ ਕਰਕੇ ਅਤੇ ਸੁੱਤੇ ਹਾਂ ਜੀ ਅਸੀਂ।
ਕੌਣ ਕੌਣ ਹੈ ਘਰ ਵਿੱਚ?
ਘਰ ਵਿੱਚ ਜੀ ਮੇਰੀ ਵਾਈਫ ਹੈ ਅਤੇ ਦੋ ਬੇਟੇ ਹੈ ਅਤੇ ਮੈਂ ਜੀ।
ਠੀਕ ਹੈ।
ਮਾਤਾ ਜੀ ਹੈਗੇ, ਉਹ ਗਏ ਸਿਸਟਰ ਕੋਲ ਜੀ। ਅਤੇ ਰਾਤ ਸੁੱਤੇ ਹਾਂ ਜੀ, ਸਵੇਰੇ ਕੋਈ ਤਕਰੀਬਨ ਉੱਠੇ ਹਾਂ, ਤਕਰੀਬਨ ਪੰਜ ਕੁ ਵਜੇ ਉੱਠੇ ਹਾਂ ਅਤੇ ਉਹ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਇੱਕ ਸਾਈਡ ਦਾ।
ਹੂੰ
ਜਦੋਂ ਚੰਗੀ ਤਰ੍ਹਾਂ ਤਫਤੀਸ਼ ਨਾਲ ਦੇਖਿਆ ਤਾਂ ਉਹ ਜਾਲੀ ਸਾਡੀ ਵੱਢ ਕੇ ਅਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈਡਰੂਮ 'ਚ, ਸਟੋਰ 'ਚ ਗਏ ਆ ਜੀ।
ਹੂੰ ਹੂੰ
ਅਤੇ ਸਾਡਾ ਮਤਲਬ gold ਸੀਗਾ ਪਿਆ ਜੀ,
ਕਿੰਨਾ gold ਸੀਗਾ?
ਕੋਈ ਚੌਦਾਂ ਤੋਂ ਪੰਦਰਾਂ ਸੋਲਾਂ ਤੋਲੇ ਲਗਭਗ ਜੀ ਹੋਏਗਾ ਜੀ।
ਹੂੰ
ਕੋਈ ਕੋਈ ਦੋ ਸੌ ਗ੍ਰਾਮ ਚਾਂਦੀ ਹੋਊਗੀ ਜੀ, ਕੋਈ cash ਸੀਗਾ ਕੋਈ ਪੈਂਤੀ ਜਾਂ ਚਾਰ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਦੇ ਕਰੀਬ ਜੀ, ਉਹ ਸਾਰਾ ਲੈ ਗਏ ਆ ਜੀ।
ਹੂੰ ਠੀਕ ਹੈ।
ਅਤੇ ਉਸ ਤੋਂ ਬਾਅਦ ਅਸੀਂ police ਨੂੰ ਫੋਨ ਕੀਤਾ ਜੀ, ਉਹ ਆ ਗਈ ਆਪਣੀ ਉਹਨਾਂ ਨੇ।
ਇਹ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਪਤਾ ਲੱਗਾ?
ਹਾਂਜੀ ਸਰ, ਹਾਂਜੀ, ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ, ਇੱਕ ਸਾਡੇ ਇੱਥੋਂ ਦੋ ਸੌ ਮੀਟਰ ਦੂਰ ਹੈਗਾ ਘਰ ਜੀ।
ਹਾਂ। ਉਹਨਾਂ ਦੇ ਘਰੋਂ ਵੀ ਕਹਿੰਦੇ ਤੀਹ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ।
ਹਾਂਜੀ, ਉਨ ਹਾਂਜੀ ਉਹਨਾਂ ਦੇ ਘਰੋਂ ਵੀ ਕੋਈ ਕ- ਤਕਰੀਬਨ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ ਜੀ।
ਹੂੰ
ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ, ਹੁਣ ਕੋਈ ਥੋੜ੍ਹਾ ਚਿਰ ਹੀ ਹੋਇਆ ਸੀ, ਕੋਈ ਦੋ ਕੁ ਮਹੀਨੇ।
ਹੂੰ ਹੂੰ
ਉਹਨਾਂ ਦਾ ਵੀ gold ਸੀਗਾ ਇੱਥੇ ਪਿਆ ਅਤੇ ਉਹਨਾਂ ਦਾ ਆਪਣਾ ਪੁਰਾਣਾ gold ਵੀ ਸੀਗਾ ਅਤੇ ਉਹ ਵੀ gold ਲੈ ਗਏ ਆ ਜੀ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ police ਪ੍ਰਸ਼ਾਸਨ?
ਸਰ, ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵੱਧ ਗਈਆਂ ਨੇ। ਇਹ ਸਾਡੇ ਇੱਥੇ ਚੋਰੀ ਹੋਈ ਆ, ਤਲਵਾੜੇ ਚੋਰੀ ਹੋਈ ਆ, ਬੱਲੇ ਹੋਈ ਆ, ਮਤਲਬ ਜਿਹੜੇ ਚੋਰ ਹੈਗੇ ਗਰੋਹ, ਇਹ ਮਤਲਬ ਇੱਦਾਂ ਖੁੱਲ੍ਹੇਆਮ ਸ਼ਰੇਆਮ ਘੁੰਮ ਰਿਹਾ ਅਤੇ ਇਹਨਾਂ 'ਤੇ ਨੱਥ ਪਾਈ ਜਾਏ ਅਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ, ਮਤਲਬ ਬਚ ਜੇ, ਅਤੇ ਲੋਕ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਅਤੇ ਚੋਰ ਮਿੰਟਾਂ 'ਚ ਲੈ ਕੇ ਚਲੇ ਜਾਂਦੇ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਏ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਸਾਨੂੰ ਵਾਪਸ ਕੀਤਾ ਜਾਏ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.